ਹਾਂਜੀ, ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਮੀਜ਼ ਦੀ ਕਟਿੰਗ ਬਹੁਤ ਹੀ ਸੌਖੇ ਤੇ ਈਜੀ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਜੀ। ਤੇ ਮੇਰੀ ਹਿੱਪ ਹੈਗੀ ਹੈ ਜੀ ਚੌਵੀ ਇੰਚ ਜੀ, ਤੇ ਆਪਾਂ ਚਾਰ ਇੰਚ ਐਕਸਟਰਾ ਲੈ ਕੇ ਚੱਲਾਂਗੇ ਹਿੱਪ ਤੇ ਜੀ, ਤੇ ਚਾਰ ਇੰਚ ਹੀ ਆਪਾਂ ਲੈਂਥ 'ਚ ਲੈ ਕੇ ਚੱਲਾਂਗੇ ਜੀ, ਕਿਉਂਕਿ ਨੀਚੇ ਫੋਲਡ ਵਾਸਤੇ ਚਾਹੀਦਾ ਹੁੰਦਾ ਚਾਰ ਇੰਚ, ਤੇ ਚਾਰ ਹੀ ਆਪਾਂ ਨੂੰ ਚੌੜਾਈ ਦੇ ਵਿੱਚ ਚਾਹੀਦਾ, ਕਿਉਂਕਿ ਆਪਾਂ ਨੂੰ ਆਪਾਂ ਲੈਸ ਵਗੈਰਾ ਕੋਈ ਵੀ ਜਾਂ ਪਾਈਪਿੰਗ ਕੋਈ ਵੀ ਚੀਜ਼ ਲਗਾਉਣੀ ਹੋਵੇ ਆਪਾਂ ਨੂੰ ਚਾਰ ਇੰਚ ਐਕਸਟਰਾ ਚਾਹੀਦਾ ਜੀ ਕੱਪੜਾ, ਚੌੜਾਈ 'ਚ ਵੀ ਤੇ ਲੰਬਾਈ 'ਚ ਵੀ ਜੀ। ਚਲੋ ਆਪਾਂ ਇੱਥੋਂ ਹੁਣ ਇਸ ਤਰ੍ਹਾਂ ਆ ਕੱਪੜਾ ਜੀ ਇਸ ਤਰ੍ਹਾਂ ਆਪਾਂ ਕਰ ਲੈਣਾ ਜੀ, ਚੌਦਾਂ ਚੌਦਾਂ ਇੰਚ ਤਾਰ ਲੈਣਾ ਆਪਾਂ ਕਰਕੇ ਸਾਰਾ ਜੀ। ਆ ਇੱਥੋਂ ਆ ਕੇ ਇਸ ਤਰ੍ਹਾਂ ਜੀ ਫੋਲਡਿੰਗ ਦੇ ਵਿੱਚ ਕਰਕੇ ਇਸ ਤਰ੍ਹਾਂ ਆਪਾਂ ਚੌਦਾਂ ਚੌਦਾਂ ਕਰਕੇ ਨਾ ਸੈੱਟ ਕਰਕੇ ਸਾਰਾ ਕੱਪੜਾ ਨਾਲੋਂ ਉਤਾਰ ਲੈਣਾ, ਅੱਗੇ ਤੇ ਪਿੱਛੇ ਫਰੰਟ ਦਾ ਜੀ। ਤੁਹਾਨੂੰ ਕਟਿੰਗ ਕਰਕੇ ਤਾਰ ਕੇ ਦਿਖਾਉਂਦੇ ਹਾਂ ਜੀ। ਹਾਂਜੀ, ਆਪਾਂ ਇਹ ਚੌਦਾਂ ਚੌਦਾਂ ਇੰਚ ਦੀ ਹੁਣ ਕਟਿੰਗ ਕਰ ਲਈ ਹੈ ਜੀ, ਤੇ ਚੌਦਾਂ ਚੌਦਾਂ ਇੰਚ ਸਾਰਾ ਆਪਾਂ ਤਾਰ ਲਿਆ ਜੀ। ਲੈਂਥ 'ਚ ਵੀ ਜਿੰਨੀ ਆਪਣੀ ਲੈਂਥ ਚਾਹੀਦੀ ਸੀ ਲੈਂਥ ਰੱਖ ਲਈ ਜੀ ਆਪਾਂ। ਹੁਣ ਦਿਖਾਵਾਂਗੇ ਜੀ ਆਪਾਂ ਉੱਪਰੋਂ ਤੀਰਾ ਕਿੰਨਾ ਲੈਣਾ ਜੀ। ਤੀਰਾ ਚਾਹੀਦਾ ਜੀ ਆਪਾਂ ਨੂੰ ਸੱਤ ਇੰਚ, ਕਿਉਂਕਿ ਆਪਾਂ ਬੈਕ ਸਾਈਡ ਜਿਹੜਾ ਨੈਕ ਆ ਉਹ ਛੋਟਾ ਰੱਖਣਾ ਜੀ। ਤੇ ਆਪਾਂ ਜਿਹੜੀ ਉੱਪਰੋਂ ਅੱਧੇ ਇੰਚ ਦੀ ਕਾਟ ਪਾਉਣੀ, ਜਿਹਦੇ ਨਾਲ ਆਪਾਂ ਨੂੰ ਜਿਹੜਾ ਤੀਰਾ ਉਹ ਨਹੀਂ ਗਿਰੂਗਾ ਜੀ ਤੁਹਾਡਾ। ਇੱਥੋਂ ਆਪਾਂ ਢਾਈ ਇੰਚ ਤੱਕ ਲੈ ਕੇ ਜਾਣੀ ਜੀ ਤੁਸੀਂ ਕਾਟ, ਇਸ ਤਰ੍ਹਾਂ ਤਿਰਛੀ ਲੈ ਕੇ ਜਾਣੀ ਹੈ ਜੀ, ਇਸ ਤਰ੍ਹਾਂ ਤਿਰਛੀ ਪਾ ਦੇਣੀ ਹੈ ਜੀ ਇਹ ਕਾਟ ਇਸ ਤਰ੍ਹਾਂ। ਤੇ ਨੀਚੇ ਜਿਹੜਾ ਮੋਢੇ ਦੀ ਲੈਂਥ ਤੁਸੀਂ ਇੱਥੋਂ ਰੱਖਣੀ ਹੈ ਜੀ, ਇਹ ਰੱਖ ਲੈਣੀ ਹੈ ਜੀ ਸੱਤ। ਜਿਹੜੀ ਕਮਰ ਹੈ ਜੀ ਕਮਰ ਤੋਂ ਰੱਖਣਾ ਜੀ ਆਪਾਂ ਸਾਢੇ ਚੌਦਾਂ ਜੀ, ਤੇ ਹਿੱਪ ਤੋਂ ਰੱਖਣਾ ਜੀ ਆਪਾਂ ਬਾਈ। ਤੁਸੀਂ ਸਾਢੇ ਬਾਈ ਵੀ ਰੱਖ ਸਕਦੇ ਆ, ਬਾਈ ਵੀ ਰੱਖ ਸਕਦੇ ਆ ਜੀ, ਠੀਕ ਹੈ ਜੀ। ਹੁਣ ਇੱਥੋਂ ਜੀ ਆਪਾਂ ਜਿੰਨਾ ਉੱਪਰੋਂ ਤੀਰਾ ਲਿਆ ਸੱਤ ਜੀ, ਇੱਥੋਂ ਵੀ ਆਪਾਂ ਸੱਤ ਹੀ ਰੱਖਣਾ ਜੀ। ਆਪਾਂ ਸੱਤ ਮਿਣ ਲੈਣਾ ਜੀ, ਇੱਥੋਂ ਸੱਤ ਰੱਖ ਲੈਣਾ ਜੀ। ਫਿਰ ਇੱਧਰ ਆਪਾਂ ਉੱਪਰੋਂ ਸੱਤ ਲਿਆ ਸੀ ਜੀ ਸੈਵਨ ਤੀਰੇ ਤੋਂ ਜੀ, ਇੱਥੋਂ ਆਪਾਂ ਅੱਧਾ ਇੰਚ ਪਿੱਛੇ ਜਾਣਾ ਜੀ ਬੈਕ ਸਾਈਡ ਨੂੰ, ਉੱਤੋਂ ਅੱਧਾ ਇੰਚ ਘੱਟ ਲੈਣਾ ਜੀ ਕੰਮ ਕਰਕੇ। ਇੱਥੋਂ ਸੈਵਨ ਲਿਆ ਸੀ, ਇੱਥੋਂ ਸਾਢੇ ਛੇ ਲੈਣਾ ਜੀ ਆਪਾਂ, ਅੱਧਾ ਇੰਚ ਜਿਹੜਾ ਆਪਾਂ ਇਸ ਤਰ੍ਹਾਂ ਆਪਾਂ ਘੱਟ ਕਰਕੇ ਲੈਣਾ ਵਾ। ਸੱਤ ਲਿਆ ਉੱਪਰੋਂ, ਸੱਤ ਹੀ ਇੱਥੇ ਰੱਖ ਕੇ ਸਿੱਧਾ ਇੱਥੋਂ ਸਾਢੇ ਛੇ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਨਿਸ਼ਾਨੀਆਂ ਨੂੰ ਸਿੱਧਾ ਕਰ ਲੈਣਾ ਜੀ ਇਸ ਤਰ੍ਹਾਂ, ਇਹਨੂੰ ਤਿਰਛਾ ਕਰ ਦੇਣਾ ਜੀ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਜਿਹੜੀ ਆਪਾਂ ਸਿਲਾਈ ਆ ਆਹ ਹੈਗੀ ਹੈ ਜੀ, ਇਹਨੂੰ ਵੀ ਆਪਾਂ ਸਿੱਧਾ ਕਰ ਲੈਣਾ ਜੀ, ਠੀਕ ਜੀ। ਕਮਰ ਵਾਲੀ ਨੂੰ ਵੀ ਆਪਾਂ ਸਿੱਧਾ ਕਰ ਲੈਣਾ ਜੀ, ਹਿੱਪ ਵਾਲੀ ਇਸ ਤਰ੍ਹਾਂ। ਇਹਨੂੰ ਆਪਾਂ ਹੁਣ ਆਪਾਂ ਲਾਵਾਂਗੇ ਜੀ। ਇੱਥੋਂ ਆਪਾਂ ਲੈਣਾ ਜੀ, ਫਰੰਟ ਸਾਈਡ ਦੀ ਆਪਾਂ ਪਾਵਾਂਗੇ ਜੀ ਇਸ ਤਰ੍ਹਾਂ ਇੰਚੀ ਟੇਪ ਰੱਖ ਲੈਣਾ ਜੀ, ਇਸ ਤਰ੍ਹਾਂ ਕਰਕੇ ਇੱਕ ਇੰਚ ਦੀ ਕਾਟ ਫਰੰਟ ਸਾਈਡ ਦੀ ਜੀ, ਤੇ ਬੈਕ ਸਾਈਡ ਦੀ ਪਾਵਾਂਗੇ ਦੋ। ਜਿਹੜੇ ਆਪਣੇ ਖਿਚਾਅ ਪੈਂਦਾ ਪਿੱਛੇ ਜੀ, ਉਹ ਨਹੀਂ ਪਊਗਾ ਜੀ, ਕਿਉਂਕਿ ਆਪਾਂ ਨੂੰ ਦੋ ਇੰਚ ਤੇ ਕਟਾਈ ਕਰਨੀ ਪਊਗੀ ਜੀ। ਤੇ ਇਹਦਾ ਆਪਾਂ ਹਾਫ ਕਰ ਲੈਣਾ ਸੱਤ ਦਾ ਜੀ, ਸਾਢੇ ਤਿੰਨ ਇੱਥੇ ਜੀ। ਇੱਥੇ ਤੱਕ ਤੁਸੀਂ ਗਲਾਈ ਲੈ ਜਾਣੀ ਹੈ ਜੀ। ਆ ਜਾਊਗੀ ਜੀ ਇੱਥੋਂ ਫਰੰਟ ਸਾਈਡ ਦੀ ਇਸ ਤਰ੍ਹਾਂ, ਫਰੰਟ ਸਾਈਡ ਦੀ ਪਾਉਣੀ ਹੈ। ਇੱਥੋਂ ਤੁਸੀਂ ਲੈਣੀ ਆ ਜਿਹੜੀ ਬੈਕ ਸਾਈਡ ਦੀ ਇਸ ਤਰ੍ਹਾਂ, ਠੀਕ ਹੈ ਜੀ। ਇੱਥੋਂ ਤੁਹਾਡੀ ਜਿਹੜੀ ਹੈਗੀ ਹੈ ਫਿਟਿੰਗ ਦੀ ਆਪਣੀ ਆਏਗੀ, ਬ੍ਰੈਸਟ ਦੀ ਆਏਗੀ ਗਿਆਰਾਂ ਇੰਚ ਜੀ, ਤੇ ਆਪਾਂ ਲੈਣੀ ਹੈ ਕਿਉਂਕਿ ਆਪਾਂ ਇੱਥੇ ਪਲੇਟ ਪਾਉਣੀ ਹੈ ਜੀ, ਇਹ ਤਾਂ ਆਪਾਂ ਅੱਧਾ ਇੰਚ ਜਿਹੜੀ ਉਹ ਵੱਧ ਲੈ ਕੇ ਸਾਢੇ ਗਿਆਰਾਂ ਚੱਲਾਂਗੇ ਇੱਥੇ ਜੀ ਇੱਥੇ, ਠੀਕ ਹੈ ਜੀ। ਸਾਢੇ ਗਿਆਰਾਂ ਤੇ ਪਾਵਾਂਗੇ ਜੀ, ਠੀਕ ਹੈ ਜੀ। ਤੇ ਆਪਣੀ ਕਮਰ ਹੈਗੀ ਹੈ ਜੀ ਵੀਹ, ਤੇ ਆਪਾਂ ਦਸ ਨਹੀਂ, ਇੱਥੇ ਆਪਾਂ ਲੈ ਕੇ ਚੱਲਾਂਗੇ ਜੀ ਗਿਆਰਾਂ, ਕਿਉਂਕਿ ਆਪਾਂ ਇੱਥੇ ਪਲੇਟਾਂ ਪਾਉਣੀਆਂ ਜੀ, ਤੇ ਆਪਾਂ ਨੂੰ ਗਿਆਰਾਂ ਚਾਹੀਦੀ। ਇੱਕ ਇੰਚ ਆਪਾਂ ਪਲੇਟਾਂ ਵਾਸਤੇ ਲੈਣਾ ਜੀ। ਤੇ ਫਿਟਿੰਗ ਤੁਹਾਡੀ ਬਿਲਕੁਲ ਸਹੀ ਆਊਗੀ ਜੀ। ਇੱਥੋਂ ਹਿੱਪ ਤੋਂ ਹੈਗਾ ਜੀ ਆਪਣਾ ਬਾਰਾਂ ਇੰਚ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਿੱਧੇ ਕਰ ਲੈਣਾ ਜੀ, ਨਿਸ਼ਾਨਾਂ ਨੂੰ ਬਿਲਕੁਲ ਜੀ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਜੀ ਇੱਥੋਂ ਜਿਹੜੀ ਹੈਗੀ ਪਲੇਟਾਂ ਦੀ ਨਿਸ਼ਾਨੀ ਲਾਵਾਂਗੇ ਜੀ। ਆਪਣੀ ਪਲੇਟ ਹੈਗੀ ਹੈ ਜੀ ਸਾਢੇ ਬਾਰਾਂ ਤੇ ਜੀ, ਠੀਕ ਹੈ ਜੀ। ਇੱਥੋਂ ਆਪਾਂ ਜਿਹੜੀ ਚੌੜਾਈ ਹੈ ਇਹਨਾਂ ਦੀ ਲੈਣੀ ਹੈ ਸਾਢੇ ਤਿੰਨ ਇੰਚ, ਠੀਕ ਹੈ ਜੀ। ਤੇ ਇਹਦੀ ਪਲੇਟ ਦੀ ਜਿਹੜੀ ਲੈਂਥ ਆ ਉਹ ਆਪਾਂ ਰੱਖਣੀ ਹੈ ਜੀ ਸਾਢੇ ਸੱਤ। ਇੱਥੋਂ ਵੀ ਆਪਾਂ ਲਵਾਂਗੇ ਜੀ ਸਾਢੇ ਤਿੰਨ, ਠੀਕ ਹੈ ਜੀ। ਇਹਨੂੰ ਪਲੇਟ ਨੂੰ ਆਪਾਂ ਹੁਣ ਕਰ ਦਿਆਂਗੇ ਇਸ ਤਰ੍ਹਾਂ ਸਿੱਧਾ ਜੀ, ਠੀਕ ਹੈ ਜੀ। ਤੇ ਇਸ ਪਲੇਟ ਦਾ ਜਿਹੜੀ ਉੱਪਰ ਵਾਲੀ ਪਲੇਟ ਆਉਣੀ ਹੈ ਜੀ, ਇਹਦਾ ਆਪਾਂ ਗੈਪ ਲੈਣਾ ਜੀ ਢਾਈ ਇੰਚ, ਠੀਕ ਹੈ। ਇਹਦਾ ਸਾਈਡ ਪਲੇਟ ਦਾ ਜਿਹੜਾ ਆਉਣਾ ਜੀ ਆਪਣਾ ਗੈਪ, ਉਹ ਦੋ ਇੰਚ ਆਉਣਾ ਜੀ। ਠੀਕ ਹੈ ਜੀ। ਇਹਨਾਂ ਨੂੰ ਆਪਾਂ ਹੁਣ ਇਸ ਤਰ੍ਹਾਂ ਇਹ ਪਲੇਟ ਇਸ ਤਰ੍ਹਾਂ ਜਾਊਗੀ ਜੀ, ਤਿਰਛੀ ਥੋੜੀ ਜਿਹੀ ਐ ਜੀ ਉੱਪਰ। ਇਹ ਜੀ ਆਹ ਪਲੇਟ ਹੈ ਜਿਹੜੀ ਆ ਪੈਣੀ ਹੈ ਇਸ ਸਿਲਾਈ ਦੇ ਤੁਹਾਡੀ ਨਾ ਫਿਟਿੰਗ ਵਾਲੀ ਜਿਹੜੀ ਕਮਰ ਦੀ, ਇਹਦੇ ਵਿੱਚ ਨਹੀਂ ਲਗਾਣੀ। ਜਿਹੜੀ ਆ ਪਿੱਛੇ ਨਾ ਇਸ ਤਰ੍ਹਾਂ ਐ ਲਾਉਣੀ ਹੈ ਜੀ, ਤਿਰਛੀ ਕਰਕੇ ਇਸ ਤਰ੍ਹਾਂ, ਇਹ ਇਸ ਤਰ੍ਹਾਂ ਜੀ। ਫਿਰ ਤੁਹਾਡੀ ਜਿਹੜੀ ਸਿਲਾਈ ਹੈ ਬਿਲਕੁਲ ਸਹੀ ਆਊਗੀ ਜੀ। ਠੀਕ ਹੈ ਜੀ। ਤੇ ਆ ਜਿਹੜਾ ਇੱਥੋਂ ਹੈਗਾ ਨਾ ਜੀ, ਉੱਤੋਂ ਫਿਟਿੰਗ ਵਾਲੀ ਸਿਲਾਈ ਤੋਂ ਆਪਾਂ ਨਾ ਤਿੰਨ ਇੰਚ ਨੀਚੇ ਜਾਣਾ ਜੀ, ਨੀਚੇ। ਠੀਕ ਹੈ ਜੀ। ਤੇ ਅੱਧਾ ਇੰਚ ਆਪਾਂ ਇੱਥੋਂ ਇਸ ਤਰ੍ਹਾਂ ਸਿਲਾਈ ਲਾਉਣੀ ਹੈ ਜੀ, ਅੱਧੇ ਇੰਚ ਦੀ। ਇਹਦੇ ਨਾਲ ਤੁਹਾਡੀ ਫਿਟਿੰਗ ਬਿਲਕੁਲ ਸਹੀ ਆਊਗੀ ਜੀ ਤੇ ਝੋਲ ਵੀ ਜਿਹੜਾ ਬਿਲਕੁਲ ਤੁਹਾਡਾ ਖਤਮ ਹੋ ਜਾਊਗਾ ਜੀ। ਇਹ ਚੋਂ ਜਿਹੜਾ ਝੋਲ ਹੈ ਪੈਂਦਾ ਤੁਹਾਡੇ, ਉਹ ਝੋਲ ਨਹੀਂ ਆਣਾ ਜੀ। ਤੇ ਹੁਣ ਆਪਾਂ ਕਟਿੰਗ ਕਰ ਦੇਣੀ ਹੈ ਜੀ। ਹਾਂਜੀ, ਆਪਣੀ ਕਮੀਜ਼ ਦੀ ਕਟਿੰਗ ਹੋ ਚੱਲ ਹੋ ਗਈ ਹੈ ਜੀ ਸਾਰੀ ਕੰਪਲੀਟ, ਤੇ ਆਪਾਂ ਅਗਲੇ ਐਪੀਸੋਡ 'ਚ ਹੁਣ ਤੁਹਾਨੂੰ ਸਲੀਵ ਦੀ ਕਟਿੰਗ ਦਿਖਾਵਾਂਗੇ ਜੀ। Okay, thank you.